ਜਿਵੇਂ ਮੋਦੀ ਸਰਕਾਰ ਨੇ ਅੜੀਅਲ ਰਵੱਈਆ ਅਪਣਾ ਲਿਆ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਸਾਨੂੰ ਏਅਰ ਐਂਬੂਲੈਂਸ ਦੇਣ, ਅਰਧ ਸੈਨਿਕ ਫੋਰਸ ਦੇਣ ਤੱਕ ਆਫਰ ਆਈ ਔਰ ਅਸੀਂ ਨਹੀਂ ਮੰਨੀ ਕੇਂਦਰ ਦੀ। ਉਹਨਾਂ ਦਾ ਆਪਣਾ ਕਹਿਣਾ ਵੀ ਇਹ ਪੰਜਾਬੀਆਂ ਨੂੰ ਲੜਾਉਣ ਵਾਲੀ ਗੱਲ ਸੀ। ਦੂਜਾ, ਕੇਂਦਰ ਨੇ ਹੋਰ ਹਮਲਾ ਵਿੱਢਿਆ, ਜਿਹੜਾ ਹੁਣ ਕਹਿੰਦੇ ਆ ਵੀ ਸਾਨੂੰ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਕਾਰਪੋਰੇਟ ਮਾਡਲ ਤਹਿਤ ਬਣ ਰਹੀ ਆ ਵੀ ਹੋਰ ਜ਼ਮੀਨਾਂ ਚਾਹੀਦੀਆਂ ਵਾ, ਇਹ ਵੀ ਪੰਜਾਬੀਆਂ ਨੂੰ ਲੜਾਉਣ ਦਾ ਵਿਸ਼ਾ ਵਾ। ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਜ਼ਬਰਦਸਤੀ ਪੰਜਾਬ ਦੇ ਵਿੱਚੋਂ ਜ਼ਮੀਨਾਂ ਨਹੀਂ ਖੁੱਸਣ ਦਿਆਂਗੇ। ਜਿੱਥੇ ਜਿੱਥੇ ਜ਼ਬਰਦਸਤੀ ਸਰਕਾਰ ਧੱਕੇ ਨਾਲ ਜ਼ਮੀਨ ਖੋਹਣਾ ਚਾਹੁੰਦੀ ਆ, ਉੱਥੇ ਉੱਥੇ ਕਿਸਾਨਾਂ ਨੂੰ ਡਟ ਕੇ ਪੰਜਾਬੀਆਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਜਿਵੇਂ ਪ੍ਰਚਾਰ ਆਪਣੇ ਵੱਡੀਆਂ ਅਖਬਾਰਾਂ ਨੇ ਦੇਸ਼ ਦੀਆਂ ਨੇ ਛਾਪਿਆ ਵੀ ਪੰਜਾਬ ਦੀਆਂ ਜ਼ਮੀਨਾਂ ਤੇ ਹੁਣ ਸ਼ਹਿਰ ਉੱਗ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਇਹ ਜਿਹੜੇ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਭਾਰਤ ਵੱਲੋਂ ਵੱਡਾ ਹਿੱਸਾ ਜ਼ਮੀਨਾਂ ਦਾ ਸਾਡਾ ਖੋਹ ਕੇ ਲੈ ਚੁੱਕੇ ਨੇ, ਇਹ ਜ਼ਮੀਨਾਂ ਸਾਨੂੰ ਨਹੀਂ ਦੇਣੀਆਂ ਚਾਹੀਦੀਆਂ। ਇਹਦੇ ਨਾਲ ਦੀ ਨਾਲ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਡੱਲੇਵਾਲ ਸਾਹਿਬ ਕਿਸੇ ਕਿਸਮ ਦੀ ਮੈਡੀਕਲ ਸਹਾਇਤਾ ਨਹੀਂ ਲੈਣਗੇ। ਇਹਦੇ ਨਾਲ ਨਾਲ ਜਿਹੜੀ ਅੱਜ ਮੀਟਿੰਗ ਸੀ ਪੰਚਕੂਲੇ ਕਮੇਟੀ ਦੀ, ਉਹਦਾ ਫੈਸਲਾ ਦੋਵੇਂ ਫੋਰਮ ਕਰ ਚੁੱਕੇ ਸੀ ਵੀ ਇਹ ਕਮੇਟੀ ਸਾਡੇ ਮਸਲਿਆਂ ਦਾ ਹੱਲ ਨਹੀਂ ਹੋਗੀ, ਇਹ ਕਮੇਟੀਆਂ 'ਚ ਉਲਝਾਉਣਾ ਚਾਹੁੰਦੇ ਨੇ ਨਾ। ਇਹ ਸਾਡਾ ਜਿਹੜਾ 12 ਮੰਗਾਂ ਨੇ, ਇਹ ਅਦਾਲਤਾਂ ਦਾ ਵਿਸ਼ਾ ਹੈਗਾ ਵਾ, ਇਹ ਤਾਂ ਪੋਲੀਟੀਕਲ ਟਾਕ ਦਾ ਵਿਸ਼ਾ ਵਾ, ਜਿੱਥੇ ਮੋਦੀ ਸਰਕਾਰ ਅੜੀਅਲ ਰਵੱਈਆ ਅਪਣਾ ਕੇ ਬੈਠੀ ਹੋਈ ਆ। ਅਸੀਂ ਫੇਰ ਅਪੀਲ ਕਰਦੇ ਹਾਂ ਪੰਜਾਬ ਦੇ ਸਮੁੱਚੇ ਗਾਇਕਾਂ ਨੂੰ, ਇੱਕ ਬਹੁਤ ਵੱਡਾ ਹਿੱਸਾ ਕਿਸਾਨਾਂ ਦਾ ਦਿੱਲੀ ਅੰਦੋਲਨ 2 ਦੀ ਸਪੋਰਟ ਵਿੱਚ ਖੜਾ ਵਾ ਔਰ ਲਗਾਤਾਰ ਸਪੋਰਟ ਕਰ ਰਿਹਾ। ਰਹਿੰਦਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਕਿਸਾਨਾਂ ਦੇ ਅੰਦੋਲਨ ਦੇ ਹੱਕ 'ਚ ਬੋਲਣ, ਭਾਵੇਂ ਦਿਲਜੀਤ ਦੋਸਾਂਝ ਤੇ ਕੋਈ ਹੋਰ ਵੀ ਹੋਵੇ। ਇਹਦੀ ਨਾਲ ਦੀ ਨਾਲ ਕੱਲ੍ਹ ਭਈ ਖਨੌਰੀ ਚਲੋ, ਇਹ ਨਾਰੇ ਨੂੰ ਬੁਲੰਦ ਕਰੋ। ਕੱਲ੍ਹ ਵੱਡੀ ਮਹਾਪੰਚਾਇਤ ਆ ਉੱਥੇ। ਇਹ ਤੋਂ ਗਾਹਾਂ ਜੇ ਮੋਦੀ ਸਰਕਾਰ ਨੂੰ ਹਿਲਾਉਣਾ, ਇਹ ਖਨੌਰੀ ਦਾ ਇਕੱਠ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਗਾਹਾਂ 6 ਨੂੰ ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਊਗਾ, ਜਿਨ੍ਹਾਂ ਦੀ ਬਾਣੀ ਕਹਿੰਦੀ ਆ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਿਹੜੀ ਮੋਦੀ ਸਰਕਾਰ ਇੱਥੇ ਹਿੰਦੂਆਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੀ ਆ, ਦਲਿਤਾਂ ਸਵਰਨਾਂ ਦੇ ਵਿੱਚ ਪਾੜਾ ਪਾਉਣੀ ਚਾਹੀਦੀ ਆ, ਗੁਰੂ ਸਾਹਿਬ ਦੇ ਉਹ ਦੱਸੇ ਮਾਰਗ ਤੇ ਚੱਲਣ ਦਾ ਅਸੀਂ ਪ੍ਰਣ ਲਈਏ 6 ਨੂੰ ਸ਼ੰਭੂ ਦੇ ਵਿੱਚ, ਔਰ ਇਹ ਮੋਰਚਾ ਜਿੱਤਣ ਦਾ ਅਹਿਦ ਕਰੀਏ ਵੀ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦਾ ਨਾਰਾ ਲਾਈਏ। ਸਾਨੂੰ ਆਸ ਹੈ ਸਾਡੀ ਅਪੀਲ ਨੂੰ Punjabi ਪੂਰਾ ਪਹਿਰਾ ਦੇਣਗੇ। ਧੰਨਵਾਦ।